ਪਾਣੀ ਸੁੱਕ ਲੈਣ ਦੇ, ਪਾਣੀ ਘੱਟ ਕੇ ਸੁੱਕ ਗਿਆ। ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਰੈਸਪੀ। ਕਈ ਦਿਨ ਦੇ ਸਹਿਜਪ੍ਰੀਤ ਹੋਣੀ ਮੰਗ ਰਹੇ ਸੀਗੇ ਮਿੱਠਾ ਖਾਣ ਨੂੰ, ਕਹਿੰਦੇ ਅਸੀਂ ਮਿੱਠਾ ਖਾਣਾ, ਕੁਛ ਬਣਾ ਕੇ ਦੇ। ਤੇ ਸਹਿਜਪ੍ਰੀਤ ਨੂੰ ਜੀ ਵਧੀਆ ਲੱਗਦੇ ਨੇ ਬੂੰਦੀ ਦੇ ਲੱਡੂ। ਇਹ ਬੂੰਦੀ ਦੇ ਲੱਡੂ ਮੰਗਦਾ ਸੀਗਾ ਤੇ ਅੱਜ ਆਪਾਂ ਇਹਨੂੰ ਬਣਾ ਕੇ ਦਿੰਨੇ ਆ। ਤੇ ਹੁਣ ਇਹ ਨਾਲ ਮੇਰੀ ਹੈਲਪ ਕਰਾ ਰਿਹਾ। ਗਰਮੀ ਤਾਂ ਬਹੁਤ ਆ, ਪਰ ਫਿਰ ਵੀ ਇੱਥੇ ਚਲੋ ਆਪਾਂ ਨੇ ਟਾਕੀ ਖੋਲ੍ਹੀ, ਥੋੜ੍ਹੀ ਥੋੜ੍ਹੀ ਹਵਾ ਲੱਗਦੀ ਹੈ ਰਸੋਈ ਦੇ ਵਿੱਚ ਤੇ ਆਪਾਂ ਹੁਣ ਬਣਾਉਂਦੇ ਆ। ਸਹਿਜਪ੍ਰੀਤ ਘਿਓ ਪਾ ਰਿਹਾ ਕੜਾਹੀ ਦੇ ਵਿੱਚ। ਜਦੋਂ ਘਿਓ ਗਰਮ ਹੋ ਜਾਊਗਾ, ਜਦੋਂ ਆਪਾਂ ਬੇਸਣ ਘੋਲਦੇ ਹਾਂ। ਇਹ ਲਿਆ ਜੀ ਮੈਂ ਬੇਸਣ ਬੂੰਦੀ ਦੇ ਲੱਡੂ ਬਣਾਉਣ ਲਈ। ਇਹ ਇੱਕ ਕੌਲੀ ਭਰ ਕੇ ਲਈ ਆ ਬੜੀ ਸਾਰੀ ਬੇਸਣ ਦੀ, ਤੇ ਉਹ ਇਹ ਚੀਨੀ ਲਈ ਹੈ। ਇਹਦੀ ਚਾਸ਼ਨੀ ਬਣਾਵਾਂਗੇ। ਤੇ ਇਹ ਬੇਸਣ ਆ, ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ ਸਿਰਫ ਆਪਾਂ ਨੇ। ਤੇ ਇਹਨੂੰ ਘੋਲਾਂਗੇ ਹੁਣ ਬੇਸਣ ਨੂੰ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲਾਂਗੇ। ਬੇਸਣ ਨੂੰ ਘੋਲਦੇ ਆ। ਹੈਲੋ ਕਰਾਂਗੇ, ਹੈਲੋ ਕਰਾ।
ਆ ਰਹਿ ਗਿਆ ਹੁਣ, ਆ ਵੀ ਪਾਏ ਦੇਣਾ ਮੈਨੂੰ।
ਨਾ ਨਾ, ਰੋਜ਼ ਕਹਿ ਦਿੰਦੇ, ਕਹਿੰਦੇ ਮੰਮੀ ਤੂੰ ਰੋਜ਼ ਬਹਾਨਾ ਲਾ ਦਿੰਦੀ ਆ, ਕਹਿੰਦੇ ਬਣਾ ਕੇ ਨਹੀਂ ਦਿੰਦੀ ਹੈਗੀ। ਕਈ ਦਿਨ ਦਾ ਕਹਿ ਰਹੇ ਆ। ਇੱਧਰਲਾ ਗੈਸ ਬਾਲ ਲਾ।
ਹਮ
ਲੱਡੂ ਬਣਾਉਣੇ ਬੂੰਦੀ ਵਾਲੇ,
ਲਿਆ ਦੇ ਚੀਨੀ।
ਤੈਨੂੰ ਸਵਾਦ ਲੱਗਦੇ ਆ? ਇਹਨੂੰ ਬੂੰਦੀ ਵਾਲੇ ਲੱਡੂ ਸਵਾਦ ਲੱਗਦੇ ਆ ਤੇ ਸਹਿਜਪ੍ਰੀਤ ਦੇ ਫੇਵਰੇਟ ਨੇ ਬੇਸਣ ਵਾਲੇ, ਪਰ ਅੱਜ ਉਹ ਵੀ ਕਹਿੰਦਾ ਬੂੰਦੀ ਵਾਲੇ ਬਣਾ ਕੇ ਦੇ। ਪਾਣੀ ਧਰਦੇ ਆ ਚਾਸ਼ਨੀ ਦੇ ਲਈ ਇੱਕ ਕੌਲੀ ਚੀਨੀ ਦੀ ਤੇ ਇਹਦੇ ਵਿੱਚ ਅੱਧੀ ਕੌਲੀ ਪਾਣੀ ਦੀ ਪਾਵਾਂਗੇ।
ਹਵਾ ਦੇ ਚੱਲੀ ਜਾਣ ਦੇ ਕੂਲਰ ਦਾ।
ਇਹ ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਕੋਈ ਤਾਰ ਵਾਲੀ ਚੀਨੀ ਨਹੀਂ ਬਣਾਉਣੀ ਹੈ, ਚਾਸ਼ਨੀ ਬਣਾਉਣੀ ਆਪਾਂ ਨੇ, ਏਦਾਂ ਹੀ ਬਣਾਉਣੀ ਆ ਬਸ।
ਮੰਮੀ ਉੱਥੇ ਚੱਲੀ ਜਾਣ ਦੇ, ਹਵਾ ਆਉਂਦੀ ਆ ਮਾੜੀ ਜਿਹੀ।
ਆਵਾਜ਼ ਆਉਂਦੀ ਹੈ। ਜਸਕਰਨ ਦੂਸਰਾ ਪੱਖਾ ਲਾ ਦੇ ਪੁੱਤ, ਹਵਾ ਆਉਂਦੀ ਹੈ ਮਾੜੀ ਮੋਟੀ ਇੱਥੇ। ਗਰਮੀ ਦਾ ਬਹੁਤ ਬੁਰਾ ਹਾਲ ਕਰਿਆ ਪਿਆ।
ਮੋਟਰ ਨਹੀਂ ਚਲਾਈ।
ਦੂਸਰਾ ਲਾ ਕੇ ਪੱਖਾ ਸਾਹਿਬ।
ਉਹਦਾ ਬੇਲ
ਕੋਈ ਨਾ, ਇਹਦਾ ਵੀ ਤਾਂ ਆਉਂਦਾ ਹੀ ਹੈ।
ਇਹਦਾ।
ਨਾ ਤਾਂ ਜ਼ਿਆਦਾ ਗਾੜਾ ਰੱਖਣੀ ਹੈ ਘੋਲ ਆਪਾਂ ਨੇ, ਨਾ ਜ਼ਿਆਦਾ ਪਤਲਾ, ਠੀਕ ਜਿਹਾ ਹੋਣਾ। ਨਾ ਆਪਣਾ ਜ਼ਿਆਦਾ ਗਰਮ ਹੋਣਾ ਚਾਹੀਦਾ, ਨਾ ਜ਼ਿਆਦਾ ਮਤਲਬ ਠੰਡਾ, ਮੀਡੀਅਮ ਜਿਹਾ ਹੋਣਾ ਚਾਹੀਦਾ ਵਿੱਚ ਵਿਚਾਲੇ ਜਿਹੇ। ਤੇ ਆਪਾਂ ਜੀ ਦੋ ਦੋ ਕਲਰਾਂ ਦੀ ਬੂੰਦੀ ਬਣਾਵਾਂਗੇ। ਮੇਰੇ ਕੋਲ ਇੱਕ ਯੈਲੋ ਕਲਰ ਆ, ਇੱਕ ਯੈਲੋ, ਇੱਕ ਗ੍ਰੀਨ ਆ, ਦੋਹਾਂ ਕਲਰਾਂ ਦੀ ਬਣਾਵਾਂਗੇ। ਇਹਨੂੰ ਬੇਸਣ ਅੱਧਾ ਅੱਧਾ ਕਰ ਲਾਂਗੇ।
ਬਸ ਬਹੁਤ ਆ। ਇਹ ਪਾਣੀ।
ਨਹੀਂ ਨਹੀਂ, ਇਹਦੇ ਵਿੱਚ ਬੂੰਦੀ ਪਾ ਦੇਣੀ।
ਫਿਰ ਮੈਂ ਬੁੱਧੀ ਦੂਈ ਵੀ ਤਾਂ ਬਣਾਉਣੀ ਆ, ਦਹੀਂ ਚ ਪਾਉਣੀ।
ਕਿਹੜੀ? ਉਹ ਫਿਰ ਬਣਾਵਾਂਗੇ, ਫਿਰ ਬਣਾਵਾਂਗੇ, ਕੋਈ ਗੱਲ ਨਹੀਂ, ਉਹ ਬਾਅਦ 'ਚ। ਤੇ ਉਹਦੇ ਲਈ ਲੂਣ ਮਿਰਚਾਂ ਵੀ ਆ ਆਪਣੇ ਕੋਲ ਝਰਨੀ, ਇਹਦੇ ਨਾਲ ਕੱਢਾਂਗੇ। ਇਹ ਝਰਨੀ ਦੀ ਡੰਡੀ ਸਾਤੋਂ ਟੁੱਟ ਗਈ, ਕਿਉਂਕਿ ਅਸੀਂ ਪਿਛਲੀ ਦੀਵਾਲੀ ਨੂੰ ਜਦ ਲੱਡੂ ਬਣਾਏ ਸੀ ਨਾ, ਉਦੋਂ ਇਹਦੀ ਡੰਡੀ ਟੁੱਟ ਗਈ।
ਚਾਣੀ ਪੈ ਗਈ।
ਇਹ 'ਚ ਪਾਵਾਂਗੇ ਗ੍ਰੀਨ ਕਲਰ। ਹੋਰ ਲਓ ਜੀ, ਆਪਣਾ ਕਲਰ ਵੀ ਮਿਕਸ ਹੋ ਗਿਆ ਤੇ ਚਾਣੀ ਵਿੱਚ ਦੀ।
ਚਾਣੀ ਵੀ ਬਣ ਗਈ।
ਹੁਣ ਆਪਾਂ ਥੋੜਾ ਗੈਸ ਘੱਟ ਕਰਕੇ ਨਾ
ਹਰਾ ਰੰਗ।
ਇਹ ਪਾਵਾਂਗੇ ਬੂੰਦੀ। ਬਸ ਇਦਾਂ ਹੀ ਪਾਉਣੀ ਆ। ਦੇ।
ਪਾਣੀ ਵੀ ਤਾਂ
ਕਿੱਥੇ ਕਿੱਥੇ ਪਾਣੀ?
ਗਲ ਗਈ।
ਧੁੰਦਲਾ ਦਿਖਾਈ ਦੇ ਰਿਹਾ ਲਾਈਟ ਕਰਕੇ।
ਜੀ ਆਪਣੀ ਬੂੰਦੀ ਇਹ ਰਿੱਝ ਰਹੀ ਹੈ ਤੇ ਇਹਨੂੰ ਥੋੜੀ ਜਿਹੀ ਮਤਲਬ ਜ਼ਿਆਦਾ ਕੁਰਕਰੀ ਜਿਹੀ ਹੋ ਜੂਗੀ, ਉਨਾ ਕੁ ਚਿਰ ਭੁੰਨਣੀ ਹੈ।
ਚਾਣੀ ਬਣ ਗਈ ਆ।
ਤੇਲ ਦੇ ਵਿੱਚ ਕਾੜਨੀ ਹੈ।
ਯਾਰ ਕਿਹਦਾ
ਚਾਣੀ ਆਪਣੀ ਰਿੱਝ ਰਹੀ ਹੈ,
ਖੜਕਣ ਦੀ ਆਵਾਜ਼ ਆ ਰਹੀ ਤੇਰੇ ਫੋਨ ਦੀ।
ਥੋੜਾ ਜਿਹਾ ਭਜਾਉਂਦੇ ਹਾਂ ਹਾਲੇ, ਸੇਕ ਲੱਗੂਗਾ। ਚਾਣੀ ਵੀ ਚੈੱਕ ਕਰ ਲਿਓ ਨਾਲ, ਚਿੱਟੀ ਚਿੱਟੀ ਜਿਹੀ ਬਣਾਉਣੀ ਆ, ਹਾਲੇ ਥੋੜਾ ਸੇਕ ਲੱਗੂ ਇਹਨੂੰ। ਕੱਢ ਦਿੰਦੇ ਆ,
ਨਾ ਜਾ ਲੈ ਕੇ ਆਈਏ। ਖੜ ਖੜਕਣ ਕੋਈ ਛੱਡ ਲਾ। ਮੈਂ ਕੱਢਣੀ ਆ। ਚਾਣੀ ਪਾ ਦੇ।
ਹਾਲੇ ਨਹੀਂ ਪੈਣੀ ਹੈਗੀ, ਸਾਰੀ ਕੱਢ ਤਾਂ ਲਈਏ। ਲਓ ਜੀ, ਜਿਹੜੀ ਆਪਣੀ ਆਹ ਬੂੰਦੀ ਬਣੀ ਆ ਨਾ, ਇਹਦੇ ਵਿੱਚ ਪਾ ਦਾਂਗੇ ਆਪਾਂ ਸਾਰੀ ਚ ਚਾਣੀ ਦੇ ਵਿੱਚ। ਬਰੀਕ ਬਰੀਕ ਬੂੰਦੀ ਬਣੀ, ਸਾਰੀ ਇਹਦੇ ਵਿੱਚ ਨਾ ਰਚ ਜੂਗੀ। ਥੋੜੀ ਗਰਮ ਕਰਤੀ, ਠੰਡੀ ਹੋ ਗਈ ਸੀ। ਲਓ ਜੀ, ਬੂੰਦੀ ਆਪਾਂ ਨੇ ਇਹਦੇ ਵਿੱਚ ਪਾਤੀ ਸਾਰੀ ਪਤੀਲੀ ਚਾਣੀ ਦੇ ਵਿੱਚ। ਹੁਣ ਇਹਨੂੰ ਠੰਡੀ ਰੱਖਾਂਗੇ ਥੋੜੀ ਜਿਹੀ, ਇਦਾਂ ਕਰ ਦਾਂਗੇ ਮੈਸ਼, ਇਹਦੇ ਵਿੱਚ ਰਚ ਜੂਗੀ ਬੂੰਦੀ, ਫਿਰ ਠੰਡੇ ਹੋਏ ਤੇ ਵੱਟਾਂਗੇ।
ਉਹ ਰਹਿ ਗਈ, ਉਹ ਵੀ ਪਾ ਦੇ।
ਹਾਂ ਲਓ ਜੀ, ਆਪਾਂ ਵੱਟ ਲੈਂਦੇ ਹਾਂ ਲੱਡੂ। ਐਨ ਮੈਂ ਭੋਰਤੀ ਬੂੰਦੀ ਇਹਦੇ ਵਿੱਚ, ਫਿਰ ਦਿਖਾਉਂਦੇ ਤੁਹਾਨੂੰ ਵੱਟ ਲਈਏ ਸਾਰੇ। ਲਓ ਜੀ, ਆਪਣੇ ਲੱਡੂ ਬਣ ਕੇ ਤਿਆਰ ਨੇ। ਦੇਖੋ ਦੋ ਕਲਰਾਂ ਦੇ, ਕਿੰਨਾ ਸੋਹਣਾ ਮਿਕਸ ਜਿਹਾ ਕਲਰ ਆਇਆ ਨਾ ਦੋਹਾਂ, ਯੈਲੋ ਤੇ ਗ੍ਰੀਨ ਦਾ। ਵੈਸੇ ਤਾਂ ਠੀਕ ਬਣਿਆ, ਥੋੜੀ ਚਾਹਣੀ ਮੇਰੇ ਤੋਂ ਵੱਧ ਰੱਖੀ ਗਈ, ਗਾਹਾਂ ਤੇ ਧਿਆਨ ਰੱਖੂਗੀ। ਅੱਗੇ ਬਣਾਏ ਤੇ ਕਾਫੀ ਚਿਰ ਹੋ ਗਿਆ ਬਣਾਇਆ ਉਹਨੂੰ। ਵੈਸੇ ਤਾਂ ਸਹੀ ਨੇ, ਥੋੜੀ ਚਾਹਣੀ ਵੱਧ ਹੈ। ਤੇ ਹੁਣ ਆਪਾਂ ਦਿੰਦੇ ਆ ਇਹ ਜਸਕਰਨ ਉਹਨਾਂ ਨੂੰ ਖਾਣ ਵਾਸਤੇ। ਦੇਖੋ ਵਧੀਆ ਲੱਗਦੇ। ਤੇ ਥੋੜਾ ਮਿੱਠਾ ਹੀ ਵੱਧ ਆ, ਜੇ ਥੋੜੀ ਬੂੰਦੀ ਹੋਰ ਹੁੰਦੀ ਫੇਰ ਜਾਂ ਹੋਰ ਪੈ ਜਾਣਾ ਸੀ, ਮਿੱਠਾ ਘੱਟ ਜਾਣਾ ਸੀਗਾ, ਜ਼ਿਆਦਾ ਹੀ ਥੋੜਾ ਜਿਹਾ। ਲੈ ਦੇਖੋ ਕਿਵੇਂ ਪਏ ਨੇ, ਫੋਨ ਦੇਖਣ ਲੱਗੇ ਨੇ। ਲੈ ਉੱਠੋ, ਲੈ ਲੱਡੂ ਖਾ ਲਓ। ਜਸਕਰਨ ਚੱਕੋ, ਲੈ ਸਰ ਲੱਡੂ ਇੱਕ ਚੱਕ।
ਮੈਂ ਇੱਕ ਦਿੱਤਾ।
ਨਾ ਦੇ।
ਪਾਪਾ ਨੂੰ ਦੇ ਕੇ ਛੇਤੀ ਲਿਆ।
ਖਾ ਕੇ ਦੱਸੋ ਕਿੱਦਾਂ ਦਾ ਬਣੇ।
ਮੇਰੇ ਅੱਖ ਕੋਈ ਲੱਗਿਆ ਹੋਇਆ ਇੱਧਰ ਵੀ ਅੱਖ।
ਅੱਖ ਤੇ ਲੱਗ ਗਿਆ ਕੋਈ। ਲਓ ਜੀ, ਆਪਣੇ ਲੱਡੂ ਬਣ ਗਏ ਤੇ ਆਪਾਂ ਹੋ ਗਏ ਜਵਾਕਾਂ ਨੂੰ ਖਿਲਾ ਤੇ। ਆਪਣੇ ਲੱਡੂ ਬਣ ਗਏ ਤੇ ਆਪਾਂ ਨੇ ਜਵਾਕਾਂ ਨੂੰ ਖਿਲਾ ਤੇ। ਹੁਣ ਚੱਲਦੇ ਆ ਹੁਣ ਮੈਸਾਂ ਕੋਲ ਨੂੰ, ਧਾਰਾਂ ਦਾ ਟਾਈਮ ਹੋ ਚੁੱਕਿਆ। ਮੇਰੀ ਅੱਖ ਤੇ ਪਤਾ ਨਹੀਂ ਲੱਗਾ। ਚੱਲਦੇ ਹੁਣ ਮੈਸਾਂ ਕੋਲ ਨੂੰ, ਮੈਸਾਂ ਦਾ ਟਾਈਮ ਹੋ ਚੁੱਕਿਆ ਧਾਰਾਂ ਦਾ। ਕਾਫੀ ਟਾਈਮ ਲੱਗ ਗਿਆ ਬਣਾਉਣ ਨੂੰ ਗਰਮੀ ਦੇ ਵਿੱਚ। ਤੇ ਹੋਰ ਲੈਣਾ? ਲੈ ਫੜ ਲੈ, ਲੈ ਜਸਕਰਨ ਲੈਣ ਆਇਆ ਹੋਰ। ਤੇ ਵੈਸੇ ਤਾਂ ਵਧੀਆ ਬਣੇ ਨੇ ਹਨਾ, ਮਿੱਠਾ ਵੀ ਸਹੀ ਆ, ਬਸ ਥੋੜੀ ਚਾਹਣੀ ਵੱਧ ਰਹਿ ਗਈ। ਜੇ ਬੂੰਦੀ ਹੋਰ ਬਣਾਈ ਹੁੰਦੀ ਤਾਂ ਫਿਰ ਵਿੱਚ ਠੀਕ ਆ ਜਾਣੀ ਸੀ ਹਨਾ, ਫਿਰ ਮਿੱਠਾ ਵੀ ਹੋਰ ਘੱਟ ਜਾਣਾ ਸੀਗਾ। ਤੇ ਜਸਕਰਨ ਨੂੰ ਤਾਂ ਬਹੁਤ ਸਵਾਦ ਲੱਗੇ ਨੇ, ਦੋ ਲੱਡੂ ਖਾ ਗਿਆ ਹੁਣ ਤੱਕ। ਚਲੋ ਜੀ, ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।
ਨਹੀਂ ਇੱਕ।